ਮਤਲਬ ਉਥੋਂ 6 ਦੀ ਰਾਤ 7 ਦੀ ਰਾਤ ਜਸ ਸਰ ਸ਼ੁਰੂ ਹੁੰਦੀ ਆ 2 ਵਜੇ ਚੋਰੀ ਹੋਇਆ ਏ ਤੇ ਮੈਨੂੰ ਪਤਾ ਲੱਗਾ ਦਿਨੇ 12 ਵਜੇ ਮੈਂ ਫਿਰ ਕਿਸਾਨੇ ਦਿੱਤੀ ਸਰਖਾਸ ਥਾਣੇ ਵਾਲਿਆਂ 1-2 ਦਿਨ ਮੇਰੇ ਨਾਲ ਗਏ ਐ ਬਾਕੀ ਦਿਨ ਨਹੀਂ ਗਏ ਚੋਰੀ ਹੋ ਗਈ ਸੀ 7 ਤਰੀਕ ਨੂੰ ਅਸੀਂ ਪੁਲਿਸ ਤੇ ਰਿਪੋਰਟ ਵੀ ਕਰਾਈ ਹੋਈ ਸੀ ਪਰ ਬਹੁਤੀ ਮਤਲਬ ਕਿ ਇਨਕੁਆਇਰੀ ਕਰਨ ਦੇ ਬਾਅਦ ਵੀ ਕੁਝ ਹੰਦੇ ਤੱਕ ਪਤਾ ਨਹੀਂ ਲੱਗਾ ਹੋਇਆ ਮੇਰਾ ਨਾਮ ਹਰਜੀਤ ਸਿੰਘ ਸਨ ਆਫ ਪ੍ਰਿਮ ਸਿੰਘ ਕੱਚਾ ਨਾਮ ਪੱਪੀ ਡਰਾਈਵਰ ਮੇਰੀ ਬੇਟੀ ਦਾ ਵਿਆਹ ਸੀ ਤੇ 22 ਦਿਨ ਪਹਿ전 ਟਰੱਕ ਮੇਰਾ ਪੰਪ ਤੇ ਖੜਾ ਰਿਹਾ ਬਲੋਤਰਾ ਪੰਪ ਤੇ ਮਤਲਬ ਉਥੋਂ 6 ਦੀ ਰਾਤ 7 ਦੀ ਰਾਤ ਜਦੋਂ ਸ਼ੁਰੂ ਹੁੰਦੀ ਆ 2 ਵਜੇ ਚੋਰੀ ਹੋਇਆ ਏ ਤੇ ਮੈਨੂੰ ਪਤਾ ਲੱਗਾ ਦਿਨੇ 12 ਵਜੇ ਮੈਂ ਫਿਰ ਥਾਣੇ ਦਿੱਤੀ ਸਰਖਾਸ ਥਾਣੇ ਵਾਲਿਆਂ 1-2 ਦਿਨ ਮੇਰੇ ਨਾਲ ਗਏ ਐ ਬਾਕੀ ਦਿਨ ਨਹੀਂ ਗਏ ਕਦੀ ਕਹਿੰਦੇ ਭਈਆ ਮਰ ਗਿਆ ਕਦੀ ਕਹਿੰਦੇ ਡਰੋਨ ਆ ਗਿਆ ਬਾਅਦ ਐਸਐਸਪੀ ਸਾਹਿਬ ਦੇ ਪੇਸ਼ ਹੋਇਆ ਐ ਆਪਣੀਆਂ ਪਰਿਵਾਰ ਲੈ ਕੇ ਮੇਰੀ ਉਹਨਾਂ ਗੱਲ ਬਹੁਤ ਧਿਆਨ ਦੇ ਨਾਲ ਸੁਣੀ ਆ ਤੇ ਮੈਨੂੰ ਉਹਨਾਂ ਨੇ ਹੌਸਲਾ ਦਿਵਾਇਆ ਵੀ ਤੇਰੀ ਅਸੀਂ ਪੂਰੀ ਮਦਦ ਕਰਾਂਗੇ ਤੇਰੇ ਟਰੱਕ ਲਵਾ ਕੇ ਦਵਾਂਗੇ ਕੋਸ਼ਿਸ਼ ਕਰਾਂਗੇ ਤੇਰੀਆਂ ਤਿੰਨ ਬੇਟੀਆਂ ਨੇ ਹੋਰ ਕਮਾਈ ਦਾ ਸਾਧਨ ਮੇਰੇ ਕੋਲ ਕੋਈ ਨਹੀਂ ਮੇਰਾ ਤੇ ਚੁੱਲਾ ਵੀ ਬੰਦ ਹੋ ਗਿਆ ਗਊਆ ਤੇ ਆ ਗਈ ਹੈ ਮੇਰੇ ਨਾਲ ਤੇ ਮੈਂ ਪ੍ਰਸ਼ਾਸਨਕਾਰੀ ਨੂੰ ਹੀ ਕੀਤੀ ਬੇਨਤੀ ਐਸਐਸਬੀ ਸਾਹਿਬ ጋርੀ ਕਿ ਮੇਰੀ ਗੱਡੀ ਲਵਾਉਣ ਦੀ ਕੋਸ਼ਿਸ਼ ਕੀਤੀ ਜਾਵੇ ਉਹਨਾਂ ਮੈਨੂੰ ਭਰੋਸਾ ਦਿਵਾਇਆ ਏ ਤੁਸੀਂ ਘਬਰਾਉਣਾ ਨਹੀਂਗਾ ਅਸੀਂ ਤੁਹਾਡੀ ਪੂਰੀ ਮਦਦ ਕਰਾਂਗੇ ਸਾਹਿਬ ਜੀ ਤੁਹਾਨੂੰ ਦੱਸ ਰਹੇ ਨੇ ਕਿ ਸਾਡੇ ਟਰੱਕ ਦੀ ਚੋਰੀ ਹੋ ਗਈ ਸੀ 7 ਤਰੀਕ ਨੂੰ ਅਸੀਂ ਪੁਲਿਸ ਤੇ ਰਿਪੋਰਟ ਵੀ ਕਰਾਈ ਹੋਈ ਸੀ ਪਰ ਬਹੁਤੀ ਮਤਲਬ ਕਿ ਇਨਕੁਆਇਰੀ ਕਰਨ ਦੇ ਬਾਅਦ ਵੀ ਕੁਝ ਹਲੇ ਤੱਕ ਪਤਾ ਨਹੀਂ ਲੱਗਾ ਹੋਇਆ ਅਸੀਂ ਹੁਣ SSP ਸਾਹਦੇ ਪਹੁੰਚੇ ਆ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਮਤਲਬ ਕਿ ਤੁਹਾਡੀ ਪੂਰੀ ਇਨਵੈਸਟੀਗੇਸ਼ਨ ਕਰਾਂਗੇ ਔਰ ਉਮੀਦ ਕਰਦੇ ਆ ਕਿ ਸਾਡੇ ਮਤਲਬ ਕਿ ਕੋਈ ਕੰਮ ਕਰਨਗੇ ਸਾਡਾ ਪੂਰਾ ਔਰ ਆਪਾਂ ਤਿੰਨ ਸਿਸਟਰ ਆਈਆਂ ਨੇ ਸਾਡਾ ਸੋਰਸ ਆਫ ਇਨਕਮ ਵੀ ਇਹੀ ਸੀਗਾ ਸਾਡੇ ਘਰ ਦਾ ਗੁਜ਼ਾਰਾ ਵੀ ਇੱਥੇ ਹੀ ਚੱਲਦਾ ਸੀਗਾ ਹੁਣ ਅਸੀਂ ਤੁਹਾਨੂੰ ਇਹ ਵੀ ਬੇਨਤੀ ਕਰਦੇ ਆ ਕਿ ਕਿਤੇ ਵੀ ਸਾਨੂੰ ਮਤਲਬ ਕਿ ਟਰੱਕ ਦੀ ਕੋਈ ਨਿਸ਼ਾਨੀ ਵਗੈਰਾ ਦੱਸਾਂਗੇ ਕਿਤੇ ਕੁਝ ਮਿਲੇਗਾ ਤੁਸੀਂ ਜ਼ਰੂਰ ਸਾਡੇ ਨਾਲ ਸੰਪਰਕ ਕਰਿਓ ਧੰਨਵਾਦ ਜੀ ਤੁਹਾਨੂੰ ਆਪਾਂ ਨੰਬਰ ਵੀ ਮੈਂਸ਼ਨ ਕਰਾਂਗੇ ਥੈਂਕ ਯੂ ਮਤਲਬ ਉਥੋਂ 6 ਦੀ ਰਾਤ 7 ਦੀ ਰਾਤ ਜਦੋਂ ਸ਼ੁਰੂ ਹੁੰਦੀ ਆ 2 ਵਜੇ ਚੋਰੀ ਹੋਇਆ ਏ ਤੇ ਮੈਨੂੰ ਪਤਾ ਲੱਗਾ ਦਿਨੇ 12 ਵਜੇ ਮੈਂ ਫਿਰ ਸਾਨੇ ਦਿੱਤੀ ਸਰਖਾਸ ਥਾਣੇ ਵਾਲਿਆਂ ਇੱਕ ਦੋ ਦਿਨ ਮੇਰੇ ਨਾਲ ਗਏ ਐ ਬਾਕੀ ਦਿਨ ਨਹੀਂ ਗਏ ਚੋਰੀ ਹੋ ਗਈ ਸੀ 7 ਤਰੀਕ ਨੂੰ ਅਸੀਂ ਪੁਲਿਸ ਤੇ ਰਿਪੋਰਟ ਵੀ ਕਰਾਈ ਹੋਈ ਸੀ ਪਰ ਬਹੁਤੀ ਮਤਲਬ ਕਿ ਇਨਕੁਆਇਰੀ ਕਰਨ ਦੇ ਬਾਅਦ ਵੀ ਕੁਝ ਹੰਦੇ ਤੱਕ ਪਤਾ ਨਹੀਂ ਲੱਗਾ ਹੋਇਆ ਮੇਰਾ ਨਾਮ ਹਰਜੀਤ ਸਿੰਘ son of ਪ੍ਰੀਤਮ ਸਿੰਘ ਕੱਚਾ ਨਾਮ ਪੱਪੀ ਡਰਾਈਵਰ ਮੇਰੀ ਬੇਟੀ ਦਾ ਵਿਆਹ ਸੀ ਤੇ 22 ਦਿਨ ਪਿੰਕ ਟਰੱਕ ਮੇਰਾ ਪੰਪ ਤੇ ਖੜਾ ਰਿਹਾ ਭਲੋਤਰਾ ਪੰਪ ਤੇ ਮਤਲਬ ਉਥੋਂ 6 ਦੀ ਰਾਤ 7 ਦੀ ਰਾਤ ਜਿਸ ਵੇਲੇ ਸ਼ੁਰੂ ਹੁੰਦੀ ਆ 2 ਵਜੇ ਚੋਰੀ ਹੋਇਆ ਏ ਤੇ ਮੈਨੂੰ ਪਤਾ ਲੱਗਾ ਰਾਤ ਦੇ 12 ਵਜੇ ਮੈਂ ਫਿਰ ਥਾਣੇ ਦਿੱਤੀ ਸਰਖਾਸ ਥਾਣੇ ਵਾਲਿਆਂ 1-2 ਦਿਨ ਮੇਰੇ ਨਾਲ ਗਏ ਐ ਬਾਕੀ ਦਿਨ ਨਹੀਂ ਗਏ ਕਦੀ ਕਹਿੰਦੇ ਭਈਆ ਮਰ ਗਿਆ ਕਦੀ ਕਹਿੰਦੇ ਡਰੋਨ ਆ ਗਿਆ ਬਾਅਦ ਐਸਐਸਪੀ ਸਾਹਿਬ ਦੇ ਪੇਸ਼ ਹੋਇਆ ਐ ਆਪਣੀਆਂ ਪਰਿਵਾਰ ਲੈ ਕੇ ਮੇਰੀ ਉਹਨਾਂ ਗੱਲ ਬਹੁਤ ਧਿਆਨ ਦੇ ਨਾਲ ਸੁਣੀਆ ਤੇ ਮੈਨੂੰ ਉਹਨਾਂ ਨੇ ਹੌਸਲਾ ਦਵਾਇਆ ਵੀ ਤੇਰੀ ਅਸੀਂ ਫੁੱਲ ਮਦਦ ਕਰਾਂਗੇ ਤੇਰੇ ਟਰੱਕ ਲਵਾ ਕੇ ਦਵਾਂਗੇ ਕੋਸ਼ਿਸ਼ ਕਰਾਂਗੇ ਤੇਰੀਆਂ ਤਿੰਨ ਬੇਟੀਆਂ ਨੇ ਹੋਰ ਕਮਾਈ ਦਾ ਸਾਧਨ ਮੇਰੇ ਕੋਲ ਕੋਈ ਨਹੀਂ ਮੇਰਾ ਤੇ ਚੁੱਲਾ ਵੀ ਬੰਦ ਹੋ ਗਿਆ ਗਊ ਹੱਤਿਆ ਹੋ ਗਈ ਹੈ ਮੇਰੇ ਨਾਲ ਤੇ ਮੈਂ ਪ੍ਰਸ਼ਾਸਨਗਾਰੀ ਉਹ ਹੀ ਕੀਤੀ ਬੇਨਤੀ ਐਸਐਸਬੀ ਸਾਹਿਬ ጋር ਦੀ ਕਿ ਮੇਰੀ ਗੱਡੀ ਲਵਾਉਣ ਦੀ ਕੋਸ਼ਿਸ਼ ਕੀਤੀ ਜਾਵੇ ਉਹਨਾਂ ਮੈਨੂੰ ਭਰੋਸਾ ਦਵਾਇਆ ਏ ਤੁਸੀਂ ਘਬਰਾਉਣਾ ਨਹੀਂਗਾ ਅਸੀਂ ਤੁਹਾਡੀ ਪੂਰੀ ਮਦਦ ਕਰਾਂਗੇ ਸਾਹਿਬ ਸਾਰ ਤੁਹਾਨੂੰ ਦੱਸ ਰਹੇ ਨੇ ਕਿ ਸਾਡੇ ਟਰੱਕ ਦੀ ਚੋਰੀ ਹੋ ਗਈ ਸੀ 7 ਤਰੀਕ ਨੂੰ ਅਸੀਂ ਪੁਲਿਸ ਤੇ ਰਿਪੋਰਟ ਵੀ ਕਰਾਈ ਹੋਈ ਸੀ ਪਰ ਬਹੁਤੀ ਮਤਲਬ ਕਿ ਇਨਕੁਆਇਰੀ ਕਰਨ ਦੇ ਬਾਅਦ ਵੀ ਕੁਝ ਹਲੇ ਤੱਕ ਪਤਾ ਨਹੀਂ ਲੱਗਾ ਹੋਇਆ ਅਸੀਂ ਹੁਣ ਐਸਐਸਪੀ ਸਾਹਦੇ ਪਹੁੰਚੇ ਆ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਮਤਲਬ ਕਿ ਠੱਡੀ ਪੂਰੀ ਇਨਵੈਸਟੀਗੇਸ਼ਨ ਕਰਾਂਗੇ ਔਰ ਉਮੀਦ ਕਰਦੇ ਆ ਕਿ ਸਾਡੇ ਮਤਲਬ ਕਿ ਕੋਈ ਕੰਮ ਕਰਨਗੇ ਸਾਡਾ ਪੂਰਾ ਔਰ ਆਪਾਂ ਤਿੰਨ ਸਿਸਟਰ ਆਈਆਂ ਨੇ ਸਾਡਾ ਸੋਰਸ ਆਫ ਇਨਕਮ ਵੀ ਇਹੀ ਸੀਗਾ ਸਾਡੇ ਘਰ ਦਾ ਗੁਜ਼ਾਰਾ ਵੀ ਇੱਥੋਂ ਹੀ ਚੱਲਦਾ ਸੀਗਾ ਹੁਣ ਅਸੀਂ ਤੁਹਾਨੂੰ ਇਹ ਵੀ ਬੇਨਤੀ ਕਰਦੇ ਆ ਕਿ ਕਿਤੇ ਵੀ ਸਾਨੂੰ ਮਤਲਬ ਕਿ ਟਰੱਕ ਦੀ ਕੋਈ ਨਿਸ਼ਾਨੀ ਵਗੈਰਾ ਦੱਸਾਂਗੇ ਕਿਤੇ ਕੁਝ ਮਿਲੇਗਾ ਤੁਸੀਂ ਜ਼ਰੂਰ ਸਾਡੇ ਨਾਲ ਸੰਪਰਕ ਕਰਿਓ ਧੰਨਵਾਦ ਜੀ ਤੁਹਾਨੂੰ ਆਪਾਂ ਨੰਬਰ ਵੀ ਮੈਂਸ਼ਨ ਕਰਾਂਗੇ ਥੈਂਕ ਯੂ